ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਪੜ੍ਹਨ ਦਾ, ਸਾਧ ਸੰਗਤ ਦਾ ਬਹੁਤ ਮਹੱਤਵ ਦੱਸਿਆ ਗਿਆ ਹੈ। ਸਾਧ ਸੰਗਤ ਜੀ, ਤੁਹਾਨੂੰ ਵੀ ਪਤਾ ਹੋਣਾ ਕਿ ਅੱਜ ਕੱਲ੍ਹ ਦੇ ਯੂਥ, ਜਵਾਨ ਬੱਚੇ, ਅੱਜ ਕੱਲ੍ਹ ਦੇ ਜੋ ਦਿਨ ਚੱਲ ਰਹੇ ਹਨ ਵੈਲੈਂਟਾਈਨ ਡੇ, ਉਹਨਾਂ ਵਿੱਚ ਰੁੱਝੇ ਹੋਏ ਹਨ। ਕੋਈ ਟੈਡੀ ਡੇ, ਕੋਈ ਪ੍ਰੋਮਿਸ ਡੇ, ਕੋਈ ਚਾਕਲੇਟ ਡੇ, ਕਹਿੰਦੇ ਨਾ ਹੈਪੀ ਚਾਕਲੇਟ ਡੇ, ਮਤਲਬ ਕੁਝ ਮਿੱਠਾ ਨਾ। ਤੇ ਫਿਰ ਆਪਾਂ ਵੀ ਅਰਦਾਸ ਕਰੀਏ ਗੁਰੂ ਸਾਹਿਬ ਜੀ ਅੱਗੇ ਕਿ ਸਾਨੂੰ ਵੀ ਕੁਝ ਐਸਾ ਮਿੱਠਾ ਮਿਲ ਜਾਏ ਜਿਸ ਅੱਗੇ ਸਭ ਕੁਝ ਕੌੜਾ ਲੱਗੇ, ਐਸਾ ਮਿੱਠਾ ਜਿਸ ਦੀ ਮਿਠਾਸ ਕਦੀ ਖਤਮ ਨਾ ਹੋਏ। ਇਹ ਦਿਨ ਵੀ ਆਪਾਂ ਆਪਣੇ ਗੁਰੂ ਦੇ ਅੱਗੇ ਹੀ ਮੰਗਣਾ ਹੈ। ਸਭੇ ਵਸਤ ਕੌੜੀਆਂ, ਸੱਚੇ ਨਾਉ ਮਿੱਠਾ, ਹਰ ਬਿਨ ਕਛ ਨਾ ਲੱਗਈ, ਭਗਤਨ ਕੋ ਮਿੱਠਾ। ਬਾਬਾ ਫਰੀਦ ਜੀ ਜਦ ਛੋਟੇ ਹੁੰਦੇ ਸਨ ਤਾਂ ਉਹਨਾਂ ਦੀ ਮਾਤਾ ਜੀ ਨੇ ਉਹਨਾਂ ਨੂੰ ਕਿਹਾ ਕਿ ਤੂੰ ਰੱਬ ਦਾ ਨਾਂ ਲਿਆ ਕਰ। ਫਰੀਦ ਜੀ ਕਹਿੰਦੇ, ਮਾਂ, ਫਿਰ ਕੀ ਹੋਵੇਗਾ? ਮਾਂ ਕਹਿੰਦੀ, ਅੱਲਾ ਤੇਰੀ ਹਰ ਮੁਰਾਦ ਪੂਰੀ ਕਰੇਗਾ, ਤੂੰ ਜੋ ਮੰਗੇਗਾ ਉਹ ਦੇਵੇਗਾ। ਫਰੀਦ ਜੀ ਕਹਿੰਦੇ, ਮੈਨੂੰ ਸ਼ੱਕਰ ਖੰਡ ਮਾਂਝਾ ਦੁੱਧ ਮਿਲੇਗਾ? ਮਤਲਬ ਫਰੀਦ ਜੀ ਨੂੰ ਛੋਟੇ ਹੁੰਦੇ ਹੀ ਸ਼ੱਕਰ ਮਿੱਠਾ ਬਹੁਤ ਪਸੰਦ ਸੀ, ਪਰ ਉਹ ਫਰੀਦ ਜੀ ਰੱਬ ਨਾਲ ਪਿਆਰ ਪਾਉਣ ਤੋਂ ਕਹਿੰਦੇ ਹਨ, ਫਰੀਦਾ ਸ਼ੱਕਰ ਖੰਡ ਨਿਵਾਤ, ਗੁੜ ਮਾਖਿਓ ਮਾਂਝਾ ਦੁੱਧ, ਸਭੇ ਵਸਤ ਮਿੱਠੀਆਂ, ਰੱਬ ਨਾ ਪੂਜਨ ਤੁਧ। ਫਰੀਦ ਜੀ, ਗੰਨਾ, ਕੈਂਡੀ, ਖੰਡ, ਗੁੜ, ਸ਼ਹਿਦ ਅਤੇ ਮੱਝ ਦਾ ਦੁੱਧ, ਇਹ ਸਾਰੀਆਂ ਚੀਜ਼ਾਂ ਮਿੱਠੀਆਂ ਹਨ, ਪਰ ਤੇਰੇ ਬਰਾਬਰ ਨਹੀਂ ਹਨ। ਰੱਬ ਦਾ ਨਾਮ ਸਭ ਚੀਜ਼ਾਂ ਨਾਲੋਂ ਮਿੱਠਾ ਹੈ। ਆਪਾਂ ਗੁਰੂ ਜੀ, ਜਿਵੇਂ ਫਰੀਦ ਜੀ ਦੀ ਮਾਤਾ ਜੀ ਨੇ ਫਰੀਦ ਜੀ ਨੂੰ ਰੱਬ ਦੇ ਨਾਮ ਨਾਲ ਜੋੜਿਆ, ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਆਪਣੇ ਬੱਚਿਆਂ ਨੂੰ ਕਿਸੇ ਨਾ ਕਿਸੇ ਬਹਾਨੇ ਉਸ ਪਰਮਾਤਮਾ ਦੇ ਨਾਲ ਜੋੜੀਏ। ਜਦੋਂ ਫਰੀਦ ਜੀ ਕੋਈ ਰੱਬ ਦਾ ਨਾਮ ਧਿਆਉਂਦੇ ਸਨ ਤਾਂ ਉਹਨਾਂ ਦੀ ਮਾਤਾ ਜੀ ਉਹਨਾਂ ਦੇ ਸਿਰਹਾਣੇ ਥੱਲੇ ਗੁੜ ਰੱਖ ਦਿੰਦੇ ਸਨ ਤੇ ਸਵੇਰੇ ਦੇਖਦੇ ਸਨ ਤਾਂ ਫਰੀਦ ਜੀ ਉਹਨਾਂ ਨੂੰ ਲੱਗਦਾ ਸੀ ਕਿ ਗੁੜ ਪਿਆ ਹੈ ਤੇ ਉਹ ਉਹਨਾਂ ਨੂੰ ਰੱਬ ਵੱਲੋਂ ਭੇਜਿਆ ਗਿਆ ਹੈ। ਤੇ ਇਸ ਤਰ੍ਹਾਂ ਹੀ ਅਸੀਂ ਵੀ ਆਪਣੇ ਬੱਚਿਆਂ ਨੂੰ ਰੱਬ ਨਾਲ ਜੋੜ ਸਕਦੇ ਹਾਂ, ਕੋਈ ਨਾ ਕੋਈ ਚੀਜ਼ ਦੇ ਕੇ, ਕੋਈ ਨਾ ਕੋਈ ਗਿਫਟ ਦੇ ਕੇ ਕਿ ਬੇਟਾ, ਜਦੋਂ ਬੱਚਾ ਕੋਈ ਪਾਠ ਸੁਣਾਏ, ਤੁਸੀਂ ਉਸ ਨੂੰ ਗਿਫਟ ਦੇਵੋ। ਇਹ ਸਾਡਾ ਹੀ ਫਰਜ਼ ਹੈ, ਆਪਣੀਆਂ ਮਾਤਾ ਭੈਣਾਂ ਦਾ ਇਹ ਫਰਜ਼ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਪਾਸੇ ਲਾਈਏ, ਕਿਉਂਕਿ ਅੱਜ ਕੱਲ੍ਹ ਦਾ ਜੋ ਸਮਾਂ ਹੈ ਉਹ ਬਹੁਤ ਭਿਆਨਕ ਚੱਲ ਰਿਹਾ ਹੈ, ਹਰ ਬੱਚਾ ਵਿਗੜ ਰਿਹਾ ਹੈ। ਇਹ ਸਾਡੇ ਮਾਪਿਆਂ ਦਾ ਹੀ ਫਰਜ਼ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਹੜੇ ਰਾਹ ਤੋਰਨਾ ਹੈ। ਸੋ ਮੇਰੀਆਂ ਜਿੰਨੀਆਂ ਵੀ ਮਾਤਾਵਾਂ ਭੈਣਾਂ ਨੇ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਕਿ ਆਪਣੇ ਬੱਚਿਆਂ ਨੂੰ ਚੰਗੇ ਰਾਹ ਚਲਾਓ। ਠੀਕ ਹੈ, ਅੱਜ ਕੱਲ੍ਹ ਸਟੇਟਸ ਦੇ ਅਕੋਰਡਿੰਗ ਹਰ ਮਾਪਿਆਂ ਦੇ ਹਾਲਾਤ ਬਦਲਦੇ ਜਾ ਰਹੇ ਹਨ, ਹਰ ਕੋਈ ਰੱਬ ਤੋਂ ਦੂਰ ਹੁੰਦਾ ਜਾ ਰਿਹਾ ਹੈ, ਪਰ ਇਹ ਫਰਜ਼ ਮਾਵਾਂ ਦਾ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਹੜੇ ਰਾਹ ਤੋਰਨਾ ਹੈ। ਜੇ ਅਸੀਂ ਅੱਜ ਦਾ ਵੇਲਾ ਸੰਭਾਲਾਂਗੇ ਤਾਂ ਸਾਨੂੰ ਅੱਗੇ ਰੋਣਾ ਨਹੀਂ ਪਏਗਾ। ਸੋ ਜੋ ਵੀ ਹੈ, ਬਚਪਨ ਤੋਂ ਹੀ ਆਪਣੇ ਬੱਚਿਆਂ ਨੂੰ ਉਸ ਪਰਮਾਤਮਾ ਦੇ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।